ਭਾਰ ਨਹੀਂ ਵਧੇਗਾ ਤੁਹਾਡਾ ਕਦੇ ਵੀ ਜ਼ਿੰਦਗੀ ਦੇ ਵਿੱਚ, ਭਾਰ ਘਟੇਗਾ ਤੁਹਾਡਾ। ਨੰਬਰ 2 ਦੇ ਉੱਤੇ ਤੁਸੀਂ ਕਦੇ ਬਿਮਾਰ ਨਹੀਂ ਹੋਵੋਗੇ ਤੇ ਜਿਹੜਾ ਸਾਡਾ ਬੁਢਾਪਾ ਜਿਹੜਾ ਉਹ ਵੀ ਸਾਡੇ ਤੋਂ ਦੂਰ ਹੋਵੇਗਾ, ਅਸੀਂ ਮਤਲਬ ਵੀ ਜਵਾਨ ਹੀ ਦਿਖਾਂਗੇ। ਜੋ ਚੀਜ਼ਾਂ ਤੁਸੀਂ ਕੁਦਰਤ ਵੱਲੋਂ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ ਤੁਸੀਂ ਸਰੀਰ ਨੂੰ ਦੋਵੋਗੇ, ਬਿਮਾਰ ਹੋ ਜਾਂਦੇ ਆ ਜਾਂ ਸਾਡੇ ਸੈੱਲ ਘਟ ਜਾਂਦੇ ਆ ਜਾਂ ਸਾਨੂੰ ਡੇਂਗੂ ਹੋ ਜਾਂਦਾ ਵਾ, ਤਾਂ ਨਾ ਕਦੇ ਸ਼ੂਗਰ ਹੋਊਗੀ, ਨਾ ਕਦੇ ਤੁਸੀਂ ਬਿਮਾਰ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr SAROAY Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਚੀਜ਼ਾਂ ਇਹੋ ਜਿਹੀਆਂ ਦੱਸਾਂਗਾ, ਅਗਰ ਤੁਸੀਂ ਉਹ ਤਿੰਨ ਚੀਜ਼ਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਲਾਈਫ ਸਟਾਈਲ ਦੇ ਵਿੱਚ ਤੁਸੀਂ ਪੀਣੀਆਂ ਸ਼ੁਰੂ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦੇਣਾ ਤੁਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਬਿਮਾਰ ਨਹੀਂ ਹੋਵੋਗੇ। ਨਾ ਤੁਸੀਂ ਬਿਮਾਰ ਹੋਵੋਗੇ ਤੇ ਨਾ ਤੁਸੀਂ ਕਦੇ ਬੁੱਢੇ ਹੋਵੋਗੇ, ਕਿਉਂਕਿ ਉਹ ਜਿਹੜੀਆਂ ਤਿੰਨ ਚੀਜ਼ਾਂ ਨੇ ਨਾ, ਉਹ ਬਹੁਤ ਹੀ ਜ਼ਰੂਰੀ ਨੇ ਤੁਹਾਡੇ ਸਰੀਰ ਦੇ ਲਈ। ਕਿਉਂਕਿ ਦੇਖੋ, ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਅੱਜ ਦੀ ਨਵੀਂ ਜਨਰੇਸ਼ਨ ਲਾ ਲਓ ਜਾਂ ਫਿਰ ਮਤਲਬ ਵੀ ਕੋਈ ਵੀ ਇਨਸਾਨ ਲਗਾ ਲਓ, ਉਹ ਚੀਜ਼ਾਂ ਨੂੰ ਮਤਲਬ ਵੀ ਭੁੱਲਦੇ ਜਾ ਰਹੇ ਹਾਂ ਅਸੀਂ। ਉਹ ਚੀਜ਼ਾਂ ਨੂੰ ਅਸੀਂ ਆਪਣੀ ਡਾਈਟ ਦੇ ਵਿੱਚ ਅਸੀਂ ਬਿਲਕੁਲ ਵੀ ਸ਼ਾਮਿਲ ਨਹੀਂ ਕਰਦੇ ਪਏ। ਅਸੀਂ ਜਿਹੜੀਆਂ ਹੋਰ ਚੀਜ਼ਾਂ ਬਣਨ ਲੱਗ ਗਈਆਂ ਜਾਂ ਮਤਲਬ ਵੀ ਬਣਤਰ ਬਣ ਕੇ ਆ ਰਹੀਆਂ ਨੇ ਅਲੱਗ-ਅਲੱਗ ਚੀਜ਼ਾਂ, ਅਸੀਂ ਉਹ ਚੀਜ਼ਾਂ ਦੇ ਪਿੱਛੇ ਜ਼ਿਆਦਾ ਭੱਜਦੇ ਪਏ ਹਾਂ। ਉਹ ਚੀਜ਼ਾਂ ਤੋਂ ਸਾਨੂੰ ਮਤਲਬ ਵੀ ਬੈਨੀਫਿਟ ਕੋਈ ਵੀ ਨਹੀਂ ਹੈਗਾ, ਉਹਦਾ ਸਾਨੂੰ ਨੁਕਸਾਨ ਹੀ ਨੁਕਸਾਨ ਆ। ਸੋ ਉਹ ਕਿਹੜੀਆਂ ਤਿੰਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਪੀਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਮਤਲਬ ਸਾਡੀ ਉਮਰ ਵੀ ਲੰਬੀ ਹੋਏਗੀ ਤੇ ਜਿਹੜਾ ਸਾਡਾ ਬੁਢਾਪਾ ਜਿਹੜਾ ਉਹ ਵੀ ਸਾਡੇ ਤੋਂ ਦੂਰ ਹੋਵੇਗਾ, ਅਸੀਂ ਮਤਲਬ ਵੀ ਜਵਾਨ ਹੀ ਦਿਖਾਂਗੇ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਤੁਸੀਂ ਅਗਰ ਇਹ ਚੀਜ਼ ਤੁਸੀਂ ਸਮਝ ਗਏ ਨਾ ਮੇਰੀ ਇਸ ਵੀਡੀਓ ਨੂੰ, ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ ਵਾਂ, ਅਗਰ ਤੁਸੀਂ ਉਹ ਚੀਜ਼ ਤੁਸੀਂ ਸਮਝ ਗਏ, ਤੁਹਾਡੇ ਦਿਮਾਗ ਦੇ ਵਿੱਚ ਬਹਿ ਗਈ, ਤਾਂ ਤੁਸੀਂ ਉਹ ਚੀਜ਼ ਨੂੰ ਫੋਲੋ ਕਰ ਲਿਆ ਨਾ, ਤਾਂ ਮੈਂ ਕਹਿੰਦਾ ਤੁਹਾਡੀ ਉਮਰ ਜਿਹੜੀ ਬਹੁਤ ਜ਼ਿਆਦਾ ਲੰਬੀ ਹੋਏਗੀ ਤੇ ਤੁਸੀਂ ਬਿਮਾਰ ਵੀ ਨਹੀਂ ਹੋਵੋਗੇ ਜੀ। ਉਹ ਕਿਹੜੀ ਚੀਜ਼ ਆ? ਦੇਖੋ, ਸਭ ਤੋਂ ਪਹਿਲਾ ਨੰਬਰ ਹੈਗਾ ਨਾਰੀਅਲ ਪਾਣੀ। ਨੰਬਰ 1 ਦੇ ਉੱਤੇ ਹੈਗਾ ਨਾਰੀਅਲ ਪਾਣੀ, ਨੰਬਰ 2 ਦੇ ਉੱਤੇ ਹੈਗਾ ਗੰਨੇ ਦਾ ਰਸ, ਨੰਬਰ 3 ਤੇ ਹੈਗਾ ਵਾ ਨਿੰਬੂ ਪਾਣੀ। ਠੀਕ ਆ, ਆਹ ਜਿਹੜੀਆਂ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਆਪਣੀ ਡਾਈਟ ਦੇ ਵਿੱਚ ਤੁਸੀਂ ਸ਼ਾਮਿਲ ਕਰਨੀਆਂ ਹੀ ਕਰਨੀਆਂ ਨੇ। ਤੁਸੀਂ ਲੋਕ ਪਤਾ ਕੀ ਕਰਦੇ ਪਏ ਹੋ ਅੱਜ ਦੇ ਸਮੇਂ ਦੇ ਵਿੱਚ? ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਲੋਕ ਜਾਂ ਹੋਰ ਵੀ ਹਨਾ ਲੋਕ, ਨਾ ਤਾਂ ਦੇਖੋ ਨਾਰੀਅਲ ਪਾਣੀ ਬਹੁਤ ਘੱਟ ਪੀ ਰਹੇ ਨੇ, ਨੰਬਰ 2 ਗੰਨੇ ਦਾ ਰਸ ਬਹੁਤ ਘੱਟ ਪੀ ਰਹੇ ਨੇ, ਨੰਬਰ 3 ਨਿੰਬੂ ਪਾਣੀ ਹੈ ਜਿਹੜਾ, ਨਿੰਬੂ ਪਾਣੀ ਵੀ ਉਹ ਬਹੁਤ ਹੀ ਜ਼ਿਆਦਾ ਘੱਟ ਪੀਂਦੇ ਪਏ ਨੇ। ਸੋ ਰੀਜ਼ਨ ਕੀ ਆ? ਨਾਰੀਅਲ ਪਾਣੀ ਪੀਂਦੇ ਨੇ ਜਿਹੜੇ ਲੋਕ, ਜਿਵੇਂ ਹੁਣ ਨਾਰੀਅਲ ਪਾਣੀ ਜਿਹੜੇ ਅੱਜ ਕੱਲ੍ਹ ਟੈਂਪਰੇਰੀ 'ਚ ਬਣ ਕੇ ਨਹੀਂ ਆਉਣ ਲੱਗੇ, ਬੋਤਲਾਂ ਦੇ ਵਿੱਚ ਨਾਰੀਅਲ ਪਾਣੀ ਪਾਏ ਹੋਏ ਨੇ ਜਾਂ ਹੋਰ ਚੀਜ਼ਾਂ ਪਾਈਆਂ ਹੋਈਆਂ ਨੇ, ਉਹ ਮਤਲਬ ਪੀ ਜਾ ਰਹੇ ਨੇ। ਆਪਾਂ ਉਹ ਨਹੀਂ ਪੀਣਾ ਹੈਗਾ। ਨਾਰੀਅਲ ਪਾਣੀ ਜਿਹੜਾ ਮਤਲਬ ਨਾਰੀਅਲ ਦੇ ਵਿੱਚ ਪਾਣੀ ਹੁੰਦਾ ਵਾ, ਇਹ ਚੀਜ਼ਾਂ ਪੀਣ ਦਾ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ। ਜਦੋਂ ਅਸੀਂ ਮਤਲਬ ਮੰਨ ਕੇ ਚੱਲੋ ਅਸੀਂ ਬਿਮਾਰ ਹੋ ਜਾਂਦੇ ਆ ਜਾਂ ਸਾਡੇ ਸੈੱਲ ਘਟ ਜਾਂਦੇ ਆ ਜਾਂ ਸਾਨੂੰ ਡੇਂਗੂ ਹੋ ਜਾਂਦਾ ਵਾ, ਫਿਰ ਅਸੀਂ ਕੀ ਕਰਦੇ ਆ? ਫਿਰ ਅਸੀਂ ਨਾਰੀਅਲ ਪਾਣੀ ਨਾ ਲੱਭ ਲੱਭ ਕੇ ਲਿਆਉਂਦੇ ਹਾਂ ਨਾਰੀਅਲ। ਅਸੀਂ ਕਹਿੰਦੇ ਵੀ ਯਾਰ ਨਾਰੀਅਲ ਪਾਣੀ ਪੀ, ਤੇਰੇ ਸੈੱਲ ਘਟ ਗਏ ਆ, ਤੂੰ ਠੀਕ ਹੋ ਜਾਏਗਾ ਹਨਾ। ਆਪਾਂ ਕਿੰਨਾ ਨਾਰੀਅਲ ਪਾਣੀ ਪੀਂਦੇ ਹਾਂ? ਆਪਾਂ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਪੀ ਜਾਂਦੇ ਥੋੜਾ ਥੋੜਾ ਕਰਕੇ। ਆਪਾਂ ਗੰਨੇ ਦਾ ਰਸ ਵੀ ਪੀ ਜਾਂਦੇ ਹਾਂ, ਆਪਾਂ ਨਿੰਬੂ ਪਾਣੀ ਵੀ ਆਪਾਂ ਪੀ ਜਾਂਦੇ ਹਾਂ।
ਸੋ ਜਦੋਂ ਅਸੀਂ ਬਿਮਾਰ ਪੈਂਦੇ ਆ ਨਾ, ਉਦੋਂ ਸਾਨੂੰ ਆਹ ਚੀਜ਼ਾਂ ਦਾ ਸਾਨੂੰ ਪਤਾ ਲੱਗਦਾ ਵਾ ਵੀ ਇਹਨਾਂ ਦੀ ਕੀ ਅਹਿਮੀਅਤ ਆ। ਜਦੋਂ ਅਸੀਂ ਬਿਮਾਰ ਨਹੀਂ ਹੁੰਦੇ, ਸਾਡੇ ਸੈੱਲ ਨਹੀਂ ਘਟਦੇ, ਸਾਨੂੰ ਡੇਂਗੂ ਨਹੀਂ ਹੁੰਦਾ ਹੈਗਾ, ਉਦੋਂ ਸਾਨੂੰ ਇਹ ਚੀਜ਼ਾਂ ਦੀ ਮਤਲਬ ਲੋੜ ਹੀ ਨਹੀਂ ਪੈਂਦੀ ਹੈਗੀ। ਅਸੀਂ ਕੀ ਪੀ ਜਾਂਦੇ ਆ? ਅਸੀਂ ਕੋਲਡ ਡਰਿੰਕ ਪੀ ਜਾਂਦੇ ਆ ਅਸੀਂ, ਠੀਕ ਹੈ ਜੀ। ਕੋਲਡ ਡਰਿੰਕਾਂ ਹੋ ਗਈਆਂ, ਜੂਸ ਹੋ ਗਏ, ਡੱਬੇ ਵਾਲੇ ਜੂਸ ਹੋ ਗਏ, ਹਨਾ, ਪੈਕਟਾਂ ਵਾਲੇ ਜੂਸ ਹੋ ਗਏ, ਅਸੀਂ ਉਹ ਪੀ ਜਾਂਦੇ ਆ। ਤੁਸੀਂ ਯਾਰ ਤੇ ਇਹ ਚੀਜ਼ ਨਾ ਦਿਮਾਗ ਦੇ ਵਿੱਚ ਬਿਠਾ ਲਓ, ਤੁਸੀਂ ਇਹ ਚੀਜ਼ ਸੋਚੋ ਮੇਰੀ। ਦੇਖੋ, ਮੰਨ ਕੇ ਚੱਲੋ ਜਿਹੜਾ ਸਾਡਾ ਇੱਕ ਸਰੀਰ ਆ, ਸਾਡਾ ਆਹ ਸਰੀਰ ਆ ਇੱਕ, ਠੀਕ ਹੈ ਜੀ। ਇਹ ਜਿਹੜਾ ਸਾਡਾ ਸਰੀਰ ਆ ਨਾ, ਇਹ ਕੁਦਰਤ ਨੇ ਤਿਆਰ ਕੀਤਾ ਵਾ। ਸਾਡਾ ਕੁਦਰਤੀ ਇਹ ਢਾਂਚਾ ਸਾਡਾ ਜਿਹੜਾ ਵਾ ਕੁਦਰਤ ਨੇ ਤਿਆਰ ਕੀਤਾ ਵਾ, ਤੇ ਇਹ ਇਨਸਾਨ ਨੇ ਥੋੜੀ ਤਿਆਰ ਕੀਤਾ ਵਾ। ਸੋ ਇਸ ਕਰਕੇ ਜੋ ਤੁਸੀਂ ਕੁਦਰਤੀ ਚੀਜ਼ਾਂ ਤੁਸੀਂ ਇਹ ਸਰੀਰ ਨੂੰ ਦਵੋਗੇ ਨਾ, ਤੁਸੀਂ ਜੋ ਚੀਜ਼ਾਂ ਤੁਸੀਂ ਕੁਦਰਤ ਵੱਲੋਂ ਜਿਹੜੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ ਤੁਸੀਂ ਸਰੀਰ ਨੂੰ ਦਵੋਗੇ, ਉਹ ਚੀਜ਼ਾਂ ਤੁਹਾਡੇ ਸਰੀਰ ਨੂੰ ਲੱਗਣੀਆਂ ਨੇ ਤੇ ਤੁਹਾਡੇ ਸਰੀਰ ਨੇ ਗਰੋਥ ਕਰਨੀ ਆ, ਤੇ ਸਾਰਾ ਕੁਝ ਮਿਨਰਲ ਨੇ ਜਿਹੜੇ ਆ ਨਾ, ਵਿਟਾਮਿਨ ਨੇ, ਮਿਨਰਲ ਨੇ, ਪ੍ਰੋਟੀਨ ਆ, ਉਹ ਸਾਰਾ ਕੁਝ ਤੁਹਾਨੂੰ ਲੱਗੂਗਾ। ਤੁਸੀਂ ਕੀ ਕਰਦੇ ਹੋ? ਤੁਸੀਂ ਕੋਲਡ ਡਰਿੰਕ ਪੀ ਜਾਂਦੇ ਹੋ, ਡੱਬੇ ਵਾਲੇ ਜੂਸ ਪੀ ਜਾਂਦੇ ਹੋ, ਤੁਸੀਂ ਗੰਦ ਮੰਦ ਬਣਿਆ ਬਣਾਇਆ ਖਾਈ ਜਾਂਦੇ ਹੋ, ਸਾਰਾ ਕੁਝ ਜੋ ਇਨਸਾਨ ਨੇ ਬਣਾਇਆ ਵਾ। ਕੋਲਡ ਡਰਿੰਕ ਆ ਜਿਹੜੀ, ਕੋਲਡ ਡਰਿੰਕ ਤਾਂ ਨਹੀਂ ਕੁਦਰਤ ਨੇ ਬਣਾਈ ਹੈਗੀ, ਕੁਦਰਤ ਨੇ ਸਿਰਫ ਪਾਣੀ ਬਣਾਇਆ। ਕੋਲਡ ਡਰਿੰਕ ਦੇ ਵਿੱਚ ਪਾਣੀ ਪੈਂਦਾ ਵਾ, ਇਹਦੇ ਵਿੱਚ ਆਰਟੀਫਿਸ਼ੀਅਲ ਕਲਰ ਪੈ ਜਾਂਦਾ ਵਾ, ਖੰਡ ਪੈ ਜਾਂਦੀ ਆ ਜਾਂ ਹੋਰ ਕੁਝ ਪੈ ਜਾਂਦਾ ਵਾ, ਹਨਾ, ਬੜਾ ਕੁਝ ਇਹਦੇ ਵਿੱਚ ਪੈ ਜਾਂਦਾ ਵਾ, ਗੈਸ ਗੂਸ ਪਾ ਕੇ ਬਹੁਤ ਕੁਝ ਪੈ ਜਾਂਦਾ ਵਾ। ਉਹ ਇਹ ਤਾਂ ਇਨਸਾਨ ਨੇ ਬਣਾਈ ਆ, ਇਹ ਸਾਡੇ ਸਰੀਰ ਲਈ ਵਧੀਆ ਬਿਲਕੁਲ ਵੀ ਨਹੀਂ ਹੈਗਾ। ਸੋ ਇਸ ਕਰਕੇ ਸਾਨੂੰ ਕੋਈ ਕੋਲਡ ਡਰਿੰਕ, ਕੋਈ ਡੱਬੇ ਵਾਲਾ ਜੂਸ, ਕੋਈ ਕੁਝ ਵੀ ਨਹੀਂ ਪੀਣਾ ਚਾਹੀਦਾ, ਕਿਉਂਕਿ ਕੁਦਰਤ ਨੇ ਹਰ ਚੀਜ਼ ਬਣਾਈ ਨਹੀਂ। ਇਹ ਚੀਜ਼ਾਂ ਤਾਂ ਸਾਡੇ ਸਰੀਰ ਲਈ ਬਣੀਆਂ ਨਹੀਂ, ਇਹ ਚੀਜ਼ਾਂ ਤਾਂ ਸਾਡੇ ਸਰੀਰ ਲਈ ਹਾਨੀਕਾਰਕ ਆ, ਜਾਨਲੇਵਾ ਸਾਡੇ ਲਈ ਇਹ। ਜਿਹੜੀ ਕੁਦਰਤ ਨੇ ਸਾਡੇ ਸਰੀਰ ਲਈ ਬਣਾਇਆ ਵਾ, ਉਹ ਬਣਾਇਆ ਨਾਰੀਅਲ ਪਾਣੀ। ਨਾਰੀਅਲ ਪਾਣੀ ਡੇਲੀ ਪੀਓ। ਉਸ ਤੋਂ ਬਾਅਦ ਆਏਗਾ ਗੰਨੇ ਦਾ ਰਸ ਪੀਓ। ਗੰਨੇ ਦੇ ਰਸ ਪੀਣ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਦੇਖੋ, ਜਿਹੜਾ ਗੰਨੇ ਦਾ ਰਸ ਆ, ਇਹਦੇ ਵਿੱਚ ਜਿਹੜਾ ਮਤਲਬ ਵੀ ਮਿਠਾਸ ਆ ਜਿਹੜੀ, ਹਨਾ, ਜਾਂ ਰਸ ਵਾ, ਉਹ ਇਨਸਾਨ ਨੇ ਨਹੀਂ ਪਾਈ ਹੈਗੀ। ਇਹਦੇ ਵਿੱਚ ਕਿਹਨੇ ਪਾਈ ਆ? ਕੁਦਰਤ ਨੇ ਪਾਈ ਆ ਨਾ। ਕੁਦਰਤੀ ਰਸ ਆ ਇਹਦੇ ਵਿੱਚ ਗੰਨੇ ਦਾ ਵਾ, ਜਿਹੜਾ ਮਿੱਠਾ ਵਾ, ਹਨਾ। ਕੋਈ ਗੰਨੇ ਮਿੱਠੇ ਵੱਧ ਹੁੰਦੇ, ਕਈ ਘੱਟ ਹੁੰਦੇ ਆ, ਉਹ ਜਿਹੜੀ ਮਿਠਾਸ ਆ ਉਹ ਵੀ ਕੁਦਰਤ ਨੇ ਪਾਈ ਆ। ਸੋ ਇਹ ਕੁਦਰਤੀ ਰਸ ਹੋ ਗਿਆ। ਸੋ ਇਸ ਕਰਕੇ ਸਾਨੂੰ ਪੀਣਾ ਚਾਹੀਦਾ। ਨਾ ਇਹ ਤੋਂ ਕਦੇ ਗੰਨੇ ਦੇ ਰਸ ਤੋਂ ਨਾ ਕਦੇ ਸ਼ੂਗਰ ਹੋਊਗੀ, ਨਾ ਕਦੇ ਤੁਸੀਂ ਬਿਮਾਰ ਹੋਵੋਗੇ। ਨੰਬਰ 3 ਤੇ ਆ ਗਿਆ ਨਿੰਬੂ ਪਾਣੀ। ਜਿਹੜਾ ਨਿੰਬੂ ਆ, ਉਹਦੇ ਅੰਦਰ ਜਿਹੜਾ ਰਸ ਹੁੰਦਾ ਵਾ, ਨਿੰਬੂ ਦੇ ਅੰਦਰ ਜਿਹੜਾ ਰਸ ਹੁੰਦਾ, ਉਹਦੇ ਤਾਂ ਮੈਂ ਕਹਿੰਦਾ ਯਾਰ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਬਹੁਤ ਜ਼ਿਆਦਾ ਬੈਨੀਫਿਟ ਆ। ਤੁਹਾਡੇ ਸਰੀਰ ਦੇ ਅੰਦਰ ਮੰਨ ਕੇ ਚੱਲੋ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਜਦੋਂ ਤੁਸੀਂ ਨਿੰਬੂ ਪਾਣੀ ਪੀਂਦੇ ਹੋ ਨਾ ਜਾਂ ਨਿੰਬੂ ਦਾ ਰਸ ਤੁਸੀਂ ਪੀਂਦੇ ਹੋ, ਉਹ ਤੁਹਾਡਾ ਮਤਲਬ ਵੀ ਜਿਹੜਾ ਰਸ ਇਹਦੇ ਵਿੱਚ ਨਿਕਲਦਾ ਨਿੰਬੂ ਦੇ ਵਿੱਚ, ਤੁਹਾਡੀ ਬਿਮਾਰੀਆਂ ਦੇ ਨਾਲ ਲੜਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਵਾ, ਕਿਉਂਕਿ ਉਹ ਕੁਦਰਤੀ ਨਿੰਬੂ ਪਾਣੀ ਬਣਿਆ ਹੁੰਦਾ ਵਾ। ਜਿਹੜਾ ਨਿੰਬੂ ਦੇ ਅੰਦਰ ਰਸ ਹੁੰਦਾ, ਸੋਰੀ, ਉਹ ਕੁਦਰਤ ਵੱਲੋਂ ਰਸ ਬਣਾਇਆ ਹੁੰਦਾ ਵਾ। ਉਹ ਤੁਹਾਡੀ ਬੋਡੀ ਦੇ ਵਿੱਚ ਜਿੰਨੇ ਵੀ ਮਤਲਬ ਵੀ ਗਲਤ ਚੀਜ਼ ਕੋਈ ਆ ਜਾਂਦੀ ਆ, ਉਹ ਇਹਦੇ ਨਾਲ ਲੜਦਾ ਵਾ। ਸੋ ਇਸ ਕਰਕੇ ਇਹ ਜਿਹੜੀਆਂ ਕੁਦਰਤ ਵੱਲੋਂ ਚੀਜ਼ਾਂ ਬਣਾਈਆਂ ਹੋਈਆਂ ਨੇ, ਇਹਨਾਂ ਦੇ ਬਹੁਤ ਜ਼ਿਆਦਾ ਬੈਨੀਫਿਟ ਆ। ਜੇ ਤੁਸੀਂ ਇਹ ਚੀਜ਼ਾਂ ਪੀਣ ਲੱਗ ਗਏ, ਦੇਖੋ, ਨੰਬਰ 1 ਤੇ ਤਾਂ ਤੁਹਾਡਾ ਭਾਰ ਘਟੇਗਾ, ਭਾਰ ਨਹੀਂ ਵਧੇਗਾ ਤੁਹਾਡਾ ਕਦੇ ਵੀ ਜ਼ਿੰਦਗੀ ਦੇ ਵਿੱਚ, ਭਾਰ ਘਟੇਗਾ ਤੁਹਾਡਾ। ਨੰਬਰ 2 ਦੇ ਉੱਤੇ ਤੁਸੀਂ ਕਦੇ ਬਿਮਾਰ ਨਹੀਂ ਵੀ ਹੋਵੋਗੇ। ਨੰਬਰ 3 ਦੇ ਉੱਤੇ ਕਦੇ ਤੁਸੀਂ ਬੁੱਢੇ ਨਹੀਂ ਹੋਵੋਗੇ, ਬੁਢਾਪਾ ਨਹੀਂ ਆਊਗਾ ਤੁਹਾਨੂੰ। ਤੁਹਾਡੇ ਜਿਹਨਾਂ ਦੇ ਗੋਡੇ ਮੋਢੇ ਹੋ ਗਏ ਜਾਂ ਉਹ ਕੋਈ ਵੀ ਜੁਆਇੰਟ ਦੁਖਦੇ ਨਾ, ਉਹ ਤਾਂ ਹੀ ਦੁਖਦੇ ਕਿਉਂਕਿ ਅਸੀਂ ਕੁਦਰਤੀ ਚੀਜ਼ਾਂ ਸੀ ਜਿਹੜੀਆਂ ਬਣੀਆਂ ਨੇ, ਉਹ ਅਸੀਂ ਖਾ ਹੀ ਨਹੀਂ ਰਹੇ ਅਸੀਂ। ਸੋ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਰੋਜ਼ ਤੁਸੀਂ ਰੱਖੋ, ਯਾਰ ਮੈਂ ਨਾਰੀਅਲ ਪਾਣੀ ਪੀਣਾ ਹੀ ਪੀਣਾ ਵਾ। ਨਾਰੀਅਲ ਪਾਣੀ ਕਦੋਂ ਪੀਣਾ ਵਾ? ਜੇ ਤੁਸੀਂ ਆਪਣੇ ਦਿਮਾਗ ਨੂੰ ਤੇਜ਼ ਕਰਨਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ ਨਾ, ਸਵੇਰੇ ਖਾਲੀ ਪੇਟ ਉੱਠਣ ਸਾਰ ਨਾਰੀਅਲ ਪਾਣੀ ਪੀਓ। ਸਵੇਰੇ ਉੱਠਣ ਸਾਰ ਘਰੇ ਲਿਆਓ, ਰੱਖ ਲਓ, ਥੈਲਾ ਭਰ ਕੇ ਲਿਆਓ ਇੱਕ 20-25 ਨਾਰੀਅਲ ਦੇ, ਮੰਡੀ ਦੇ ਵਿੱਚ ਬਹੁਤ ਸਸਤੇ ਮਿਲ ਜਾਂਦੇ ਆ। ਤੁਸੀਂ ਨਾਰੀਅਲ ਪਾਣੀ ਸਵੇਰੇ ਉੱਠਣ ਸਾਰ ਪੀਣਾ ਸ਼ੁਰੂ ਕਰ ਦਿਓ। ਗੰਨੇ ਦਾ ਰਸ ਆ ਜਿਹੜਾ, ਇਹ ਜਦੋਂ ਵੀ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ ਦੁਪਹਿਰੇ ਸ਼ਾਮ ਨੂੰ ਹਨਾ, ਤਾਂ ਤੁਸੀਂ ਗੰਨੇ ਦੀ ਰੇਹੜੀ ਦੇਖੀ ਹੋਣੀ, ਉਹਦੇ 'ਚ ਉਹਨੂੰ ਕਹਿੰਦੇ ਵੀ ਯਾਰ ਬਰਫ਼ ਨਾ ਪਾਈ ਵਿੱਚ, ਬਿਨਾਂ ਬਰਫ਼ ਤੋਂ ਤੁਸੀਂ ਗੰਨੇ ਦਾ ਰਸ ਆ ਜਿਹੜਾ ਉਹ ਪੀਣਾ ਸ਼ੁਰੂ ਕਰ ਦਿਓ ਦੁਪਹਿਰ ਨੂੰ। ਨਿੰਬੂ ਪਾਣੀ ਬਣਾ ਕੇ ਰੱਖੋ ਘਰੇ। ਇਹਦੇ ਵਿੱਚ ਤੁਸੀਂ ਜਦੋਂ ਨਿੰਬੂ ਪਾਣੀ ਬਣਾਉਣਾ ਨਾ, ਤੁਸੀਂ ਮਿੱਠਾ ਨਹੀਂ ਪਾਉਣਾ ਹੈਗਾ ਬਿਲਕੁਲ ਹੀ, ਸ਼ੂਗਰ ਬਿਲਕੁਲ ਹੀ ਐਡ ਨਹੀਂ ਕਰਨੀ ਹੈਗੀ। ਤੁਸੀਂ ਪਾਣੀ ਦੇ ਵਿੱਚ ਨਿੰਬੂ ਨਿਚੋੜੋ, ਦੋ ਨਿੰਬੂ ਨਿਚੋੜ ਲਓ, ਇੱਕ ਨਿੰਬੂ ਨਿਚੋੜ ਲਓ ਇੱਕ ਗਲਾਸ ਦੇ ਵਿੱਚ, ਤੁਸੀਂ ਪੀ ਲਓ। ਉਹਦੇ ਵਿੱਚ ਤੁਸੀਂ ਪਿੰਕ ਸਾਲਟ ਪਾ ਸਕਦੇ ਹੋ ਹਨਾ, ਸੇਂਧਾ ਨਮਕ ਪਾ ਲਓ, ਪਿੰਕ ਸਾਲਟ ਪਾ ਲਓ, ਪਾਕਿਸਤਾਨੀ ਨਮਕ ਪਾ ਲਓ, ਜਾਂ ਫਿਰ ਤੁਸੀਂ ਉਹਦੇ ਵਿੱਚ ਕਾਲੀ ਮਿਰਚ ਆ ਜਿਹੜੀ ਉਹ ਵੀ ਪਾ ਸਕਦੇ ਹੋ ਤੁਸੀਂ। ਇਹ ਤਿੰਨ ਚਾਰ ਚੀਜ਼ਾਂ ਐਡ ਕਰਕੇ ਤੁਸੀਂ ਨਿੰਬੂ ਪਾਣੀ ਪੀਓ ਜਦੋਂ ਮਰਜ਼ੀ। ਸੋ ਪਾਣੀ ਆ ਜਿਹੜਾ, ਇੱਕ ਪਾਣੀ ਵੀ ਕੁਦਰਤੀ ਆ। ਜਿਹੜੀ ਸਾਡੀ ਬੋਡੀ ਆ, ਇਹ 85% ਸਾਡੀ ਪਾਣੀ ਦੇ ਉੱਤੇ ਖੜੀ ਆ। ਪਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਪੀਓ। ਸਾਡੇ ਲਈ ਇਹ ਚੀਜ਼ਾਂ ਨੇ ਜਿਹੜੀਆਂ ਕੁਦਰਤੀ ਚੀਜ਼ਾਂ ਬਣੀਆਂ ਹੋਈਆਂ ਨੇ ਨਾ, ਸਾਡੇ ਸਰੀਰ ਲਈ ਇਹੀ ਚੀਜ਼ਾਂ ਫਾਇਦੇਮੰਦ ਨੇ, ਇਹਨਾਂ ਨੇ ਸਾਡੀ ਬੋਡੀ ਨੂੰ ਚਲਾਉਣਾ ਵਾ। ਸੋ ਦੇਖੋ, ਜਦੋਂ ਜਵਾਕ ਹੁੰਦਾ ਵਾ, ਛੋਟਾ ਬੱਚਾ ਹੁੰਦਾ ਵਾ, ਉਹ ਕਿਹਦੇ ਨਾਲ ਗਰੋ ਕਰਦਾ ਵਾ? ਉਹਨੂੰ ਕੁਦਰਤੀ ਗਰੋ ਕਰਦੀ ਆ। ਉਹਨੂੰ ਜੋ ਇਨਸਾਨਾਂ ਨੇ ਚੀਜ਼ਾਂ ਬਣਾਈਆਂ ਨੇ ਉਹਦੇ ਨਾਲ ਥੋੜੀ ਗਰੋ ਕਰਦਾ ਵਾ ਉਹ। ਜੰਮਦੇ ਬੱਚੇ ਨੂੰ ਤੁਸੀਂ ਕੋਲਡ ਡਰਿੰਕ ਪਿਲਾ ਦਿਓ, ਪਚ ਜੂਗੀ ਉਹਦੇ? ਨਹੀਂ ਪਚਦੀ, ਕਿਉਂਕਿ ਉਹਦਾ ਲੀਵਰ ਨਹੀਂ ਸਟਰੋਂਗ ਹੁੰਦਾ। ਉਹਨੂੰ ਜੂਸ ਪਿਲਾ ਦਿਓ, ਪਚ ਜੂਗਾ? ਨਹੀਂ ਪਚਦਾ, ਕਿਉਂਕਿ ਉਹਦਾ ਲੀਵਰ ਸਟਰੋਂਗ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਤੁਸੀਂ ਜਿਹੜੀ ਕੁਦਰਤੀ ਚੀਜ਼ਾਂ ਬਣੀਆਂ ਨੇ, ਕੁਦਰਤੀ ਚੀਜ਼ਾਂ ਨਾਲ ਹੀ ਤੁਸੀਂ ਮਤਲਬ ਵੀ ਆਪਣੀ ਜ਼ਿੰਦਗੀ ਜੀਓ। ਆਹ ਚੀਜ਼ਾਂ ਨੇ, ਕੋਲਡ ਡਰਿੰਕ ਵਾਲੇ ਹੋ ਗਈਆਂ, ਆਈਸਕ੍ਰੀਮਾਂ ਹੋ ਗਈਆਂ, ਇਹ ਡੱਬੇ ਵਾਲੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿਓ। ਹੁਣ ਤੁਸੀਂ ਦੇਖ ਲਓ, ਜਦੋਂ ਛੋਟਾ ਬੱਚਾ ਹੁੰਦਾ ਵਾ, ਉਹ ਆਪਣੀ ਮਾਂ ਦਾ ਦੁੱਧ ਜਦੋਂ ਚੁੰਘਦਾ ਵਾ, ਫੀਡ ਲੈਂਦਾ ਵਾ, ਤਾਂ ਹਨਾ ਜੇ ਉਹਦੀ ਮਾਂ ਦੇਖੋ ਬਾਹਰਲੀ ਚੀਜ਼ ਕੁਛ ਨਹੀਂ ਖਾਂਦੀ ਹੈਗੀ, ਘਰ ਦੀ ਚੀਜ਼ ਬਣਾ ਕੇ ਖਾਏਗੀ, ਤਾਂ ਉਹਦਾ ਬੱਚਾ ਬੜਾ ਮਤਲਬ ਵੀ ਹੈਲਦੀ ਰਹੇਗਾ, ਕਦੇ ਬਿਮਾਰ ਨਹੀਂ ਪਏਗਾ। ਜੇ ਮੰਨ ਕੇ ਚੱਲੋ ਉਹਦੀ ਮਾਂ ਨੇ, ਬੱਚੇ ਦੀ ਮਾਂ ਨੇ ਕੋਈ ਬਰਗਰ ਖਾ ਲਿਆ ਜਾਂ ਕੁਛ ਖਾ ਲਿਆ ਜਾਂ ਪੀਜ਼ਾ ਖਾ ਲਿਆ ਤੇ ਉਹਨੇ ਫੀਡ ਆਪਣੇ ਬੱਚੇ ਨੂੰ ਦੇਤੀ, ਤਾਂ ਜਿਹੜਾ ਬੱਚਾ ਵਾ ਉਹ ਨਾਲ ਹੀ ਬਿਮਾਰ ਪੈ ਜਾਂਦਾ ਵਾ। ਕਿਉਂ? ਕਿਉਂਕਿ ਉਹਨੇ ਜਿਹੜੀ ਫੀਡ ਮਤਲਬ ਵੀ ਦਿੱਤੀ ਆ, ਉਹਨੇ ਬਾਹਰਲੀ ਚੀਜ਼ ਖਾਧੀ। ਜੋ ਤੁਸੀਂ ਖਾਓਗੇ, ਤੁਹਾਡੀ ਬੋਡੀ ਨੇ ਉਹੀ ਚੀਜ਼ ਬਣਾਉਣੀ ਆ ਜੋ ਤੁਸੀਂ ਖਾਓਗੇ। ਸਾਡਾ ਸਰੀਰ ਵੀ ਉਸੇ ਤਰੀਕੇ ਨਾਲ ਕੰਮ ਕਰਦਾ ਵਾ। ਸੋ ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਚੀਜ਼ਾਂ ਦਾ ਪੀਣਾ ਤੁਸੀਂ ਸ਼ੁਰੂ ਕਰ ਦਿਓ। ਤੁਸੀਂ 15 ਦਿਨਾਂ ਬਾਅਦ, ਠੀਕ 15 ਦਿਨਾਂ ਬਾਅਦ ਤੁਸੀਂ ਦੇਖ ਲਿਓ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣਗੇ। ਨਾ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ, ਨਾ ਤੁਹਾਡੇ ਸਰੀਰ ਦੇ ਕਦੇ ਸੈੱਲ ਘਟਣਗੇ, ਨਾ ਕਦੇ ਤੁਹਾਨੂੰ ਡੇਂਗੂ ਹੋਏਗਾ, ਨਾ ਮਲੇਰੀਆ ਹੋਏਗਾ, ਨਾ ਤੁਹਾਨੂੰ ਕੁਛ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਬਿਮਾਰੀ ਨਹੀਂ ਲੱਗਣੀ ਹੈਗੀ। ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਤੁਸੀਂ ਫਿੱਟ ਮਹਿਸੂਸ ਕਰੋਗੇ। ਸੋ ਅੱਜ ਤੋਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਤੁਸੀਂ ਐਡ ਕਰ ਲਓ। ਜਦੋਂ ਤੁਸੀਂ ਇਹ ਚੀਜ਼ਾਂ ਤੁਸੀਂ ਐਡ ਕਰ ਲਓਗੇ ਨਾ, ਤੁਸੀਂ ਆਪ ਦੇਖਣਾ, ਤੁਹਾਡੀ ਹੈਲਥ ਦੇਖਣਾ ਕਿੰਨੀ ਫਿੱਟ ਹੋ ਜਾਏਗੀ, ਤੁਹਾਡਾ ਭਾਰ ਵੀ ਘਟੇਗਾ, ਤੁਹਾਡੀ ਉਮਰ ਵੀ ਵਧੇਗੀ ਤੇ ਤੁਸੀਂ ਹੋਰ ਲੋਕਾਂ ਨਾਲੋਂ ਯੰਗ ਲੱਗਣਾ ਸ਼ੁਰੂ ਕਰ ਦੋਗੇ।
ਇਹ ਮਤਲਬ ਕਿਉਂਕਿ ਇਹ ਜਿਹੜੇ ਕੁਦਰਤੀ ਚੀਜ਼ਾਂ ਨੇ, ਇਹ ਗੰਦੀਆਂ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਜਿਵੇਂ ਕੋਲਡ ਡਰਿੰਕ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ, ਗੰਦਮੰਦ ਹੋ ਗਿਆ। ਕੋਲਡ ਡਰਿੰਕ ਤੁਸੀਂ ਕਿੰਨੀ ਦੇਰ ਤੱਕ ਪੀ ਲਓਗੇ? ਮੰਨ ਕੇ ਚੱਲੋ ਤੁਸੀਂ ਕੋਲਡ ਡਰਿੰਕ ਲੈ ਰਹੇ ਹੋ, 50 ਰੁਪਏ ਦੀ ਕੋਲਡ ਡਰਿੰਕ ਲੈ ਰਹੇ ਹੋ, ਤਾਂ 30 ਰੁਪਏ ਤੋਂ ਲੈ ਕੇ 40 ਰੁਪਏ ਦੇ ਵਿੱਚ ਤਾਂ ਨਾਰੀਅਲ ਆ ਜਾਂਦਾ ਵਾ। ਕੋਲਡ ਡਰਿੰਕ ਪੀਓਗੇ ਫਿਰ ਨਾਰੀਅਲ ਪੀਓਗੇ, ਇੱਕ ਤਾਂ ਤੁਹਾਡੇ ਪੈਸੇ ਬਚਦੇ ਪਏ ਆ, ਇੱਕ ਤੁਸੀਂ ਹੈਲਦੀ ਹੁੰਦੇ ਪਏ ਹੋ। ਸੋ ਇਸ ਕਰਕੇ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਹ ਗੰਦਮੰਦ ਖਾਣਾ ਛੱਡ ਦਿਓ। ਸਿਰਫ ਆਪਣੀ ਡਾਈਟ ਦੇ ਵਿੱਚ ਇਹ ਤਿੰਨ ਚੀਜ਼ਾਂ ਨੂੰ ਸ਼ਾਮਿਲ ਕਰ ਲਓ। ਗੰਨੇ ਦਾ ਰਸ ਹੋ ਗਿਆ, ਨਾਰੀਅਲ ਪਾਣੀ ਹੋ ਗਿਆ ਤੇ ਨਿੰਬੂ ਪਾਣੀ ਹੋ ਗਿਆ। ਇਹ ਤਿੰਨ ਚੀਜ਼ਾਂ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ ਤੇ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਵਧੀਆ, ਤੁਸੀਂ ਹੈਲਦੀ ਤੁਸੀਂ ਮਹਿਸੂਸ ਕਰੋਗੇ, ਫਿਟ ਮਹਿਸੂਸ ਕਰੋਗੇ। ਤੇ ਤੁਹਾਡਾ ਭਾਰ, ਜਿੰਨਾ ਮੇਰੇ ਭੈਣ ਭਰਾਵਾਂ ਦਾ ਭਾਰ ਵਧਿਆ ਹੋਇਆ, ਦੇਖਿਓ ਭਾਰ ਵੀ ਉਹਨਾਂ ਦਾ ਬਹੁਤ ਛੇਤੀ ਤੇ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।